ਰੁਕ ਜਾ ਬੇਫਿਕਰ ਹੋ ਵੀ ਨਹੀਂ ਬਾਈ ਇਹ ਚਿੱਟਾ ਜੁੱਤੀ ਵਾਲਾ ਕਰਨਾ ਹੈ ਇੱਟਲੀ ਦੇਰ ਪਾਸੇ ਤੋਂ ਥੋੜੇ ਛੋਟੇ ਨਹੀਂ ਛੇ ਇਹ ਵੀ ਚਲਾਉਣਾ ਪਰਨਾ ਹੈ ਇਹ ਮਿੱਟੀ ਇਹ ਵਧੀਆ ਗੱਲ ਹੈ ਐ ਸਾਈਡ ਤੋਂ ਜੋ ਟੈਂਡਾ ਤੇ ਹੋਰ ਆਉਂਦੀ ਨਹੀਂ ਹੁਣ ਖੜ ਜਾ ਟੈਂਡਾ ਸਲਾਮ ਅਰਦਾਸ ਜੈ ਜੈ ਜੀ ਹਿੰਦੂਵਾਦ ਜਿੰਦਾਬਾਦ ਮੁਰਦਾਬਾ ਮੁਲਕਿਸਤ ਮੁਰਦਾਬਾ ਪਾਕਿਸਤਨ ਮੁਰਦਾਬਾ ਪਾਕਿਸਤਨ ਮੁਰਦਾਬਾ ਸੰਤਾਨ ਕੁੱਤਾ ਮੁਤਾਵਾ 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 ਪਾਕਿਸਤਾਨ ਕੁੱਤਾ ਮੁਤਾਵਾ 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 ਲਈ ਬਹੁਤ ਬਾਰੀ ਬਾਰੇ ਕਾਹਦੀ ਆਉਂਦਾ ਕਬਰ ਕੀਤਾ ਗਿਆ ਸੀ ਤਾਂ ਉਸ ਪਰਵਾਦੇ ਨਾਲ ਖੜੇ ਹੁੰਦੇ ਨੇ ਆਪਣੇ ਵਿਜੇਵਾਂ ਦੇ ਵਿੱਚੋਂ ਹੁਣ ਪਾਸਾ ਕੱਢ ਕੇ ਇਸ ਕੈਂਪਰ ਨਾਲ ਆਪਣੇ ਸ਼ਾਮਲ ਹੋ ਪੋਰਨਾਂ ਨੂੰ ਸਵਾਰਥਨ ਦੇ ਸਰਕਾਰ ਤੇ ਵੀ ਇਸ ਗੱਲ ਦਾ ਦਬਾਅ ਬਣੀ ਕਿ ਪਾਕਿਸਤਾਨ ਜੋ ਕਿ ਕਾਤਵੱਤੀ ਮੁਲਕ ਹੈ ਉਹਦੇ ਤੇ ਅਟੈਕ ਕਰਕੇ ਉਹਨੂੰ ਮਿੱਟੀ ਦੇ ਵਿੱਚ ਮਿਲਾਇਆ ਜਾਵੇ ਜਿੰਦ ਤੋਂਿੰਟੂ ਆਦੀ ਹੱਥੇ ਕੋ ਠੀਕ ਨਹੀਂ ਬੱਸ ਬਹੁਤ ਅਕਿੰਟਾ ਸਾਡਾ

पाकिस्तान रिक्शा के करो भई रात पाकिस्तान अधु लख मु

ਸਤਿ ਨਮਸਕਾਰ ਹੈ ਜੀ ਨਵੇਂ ਨਵੇਂ ਸਰਤਤੀ ਸਨ ਉਹਨਾਂ ਪਿਆਰੇ ਜੂਤਾਂ ਦਾ ਮਰਦਮਾ ਜੁੜਾਬਾਦ ਸਤਿ ਨਮਸਕਾਰ ਮਰਦਵਾ ਜੁੜਾਬਾਦ ਮੁਕਾਬਾ ਪਾਕਿਸਤਾਨ ਉਹ ਸਾਡੀ ਦੇਸ਼ ਦਾ ਸੰਸਕਰਣ ਹਾਂਜੀ ਕੀ ਕਹਿਣਾ ਚਾਹੋਗੇ ਭਾਰਤ ਵਿਕਾਸ ਪਰਸ਼ਦ ਬ੍ਰਾਂਚ ਬੜਲਾੜਾ ਜੋ ਪੁਲਵਾਵਾਂ ਦੇ ਵਿੱਚ ਇੱਕੀ ਫਿਰਕੇ ਦੇ ਲੋਕਾਂ ਨੂੰ ਨਾਮ ਪੁੱਛ ਪੁੱਛ ਕੇ आतंकवादियों ਵੱਲੋਂ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ ਹੈ ਸਮੂਚੀ ਭਾਰਤ ਵਿਕਾਸ ਪਰਿਸ਼ਦ ਐਸ ਹਮਲਿਆਂ ਦੀ पुरजोर ਨਖੇਦੀ ਕਰਦੀ ਹੈ ਤੇ ਸਰਕਾਰ ਤੋਂ ਇਹ ਮੰਗ ਕਰਦੀ ਹੈ ਕਿ ਇਨ੍ਹਾਂ ਅਤਵਾਦੀਆਂ ਦੇ ਜੋ ਸਹਿਯੋਗੀ ਹਨ ਉਹਨਾਂ ਨੂੰ ਪਾਲਣ ਵਾਲੇ ਹਨ ਉਹਨਾਂ ਨੂੰ ਸਖਤ ਸਜ਼ਾਵਾ ਜੋ ਹੈ ਉਹ ਦਿੱਤੀਆਂ ਜਾਵੇ ਅੱਜ ਬੜਲਾਡਾ ਮੰਡੀ ਦੇ ਵਿੱਚ ਬਖ ਬਖ ਸੰਸਥਾਵਾਂ ਦੇ ਵੱਲੋਂ ਪਲਵਾਮਾ ਹਮਲਿਆਂ ਦੇ ਵਿਰੋਧ ਦੇ ਵਿੱਚ ਸ਼ਾਮ ਨੂੰ 6:30 ਵਜੇ ਰਾਮਲਾ ਗਰਾਊਂਡ ਦੇ ਵਿੱਚੋਂ ਇੱਕ ਜੋ ਰੈਲੀ ਹੈ ਉਹ ਕੱਢੀ ਜਾ ਰਹੀ ਹੈ ਭਾਰਤ ਵਿਕਾਸ ਪਰਿਸ਼ਦ ਵੀ ਆਪਣੇ ਸਮੂੱਚੇ ਮੈਂਬਰਾਂ ਨੂੰ ਬੇਨਤੀ ਕਰਦੀ ਹੈ ਕਿ ਇਸ ਰੈਲੀ ਦੇ ਵਿੱਚ ਵੱਧ ਚੜ ਕੇ ਹਿੱਸਾ ਲੱਤਾ ਜਾਵੇ ਤੇ ਆਪਣਾ ਜੋ ਰੋਸ਼ ਹੈ ਉਹ ਸਰਕਾਰ ਦੇ ਕੰਨਿ ਪਹੁੰਚਾਇਆ ਜਾਵੇ ਇਸ ਰੈਲੀ ਦੇ ਵਿੱਚ ਭਾਰਤ ਵਿਕਾਸ ਪਰਿਸ਼ਦ ਵੱਲੋਂ ਜੋ ਠੰਡੇ ਪਾਣੀ ਦੀ ਰੈਡੀ ਹੈ ਉਹ ਪਿਆਸ ਬੁਝਾਨ ਦੇ ਲਈ ਨਾਲ ਨਾਲ ਚੱਲੇਗੀ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਜੋ ਭਾਰਤ ਵਿਕਾਸ ਪਰਿਸ਼ਦ ਜਾਂ ਦੋਨੇ ਰੇੜੀਆਂ ਸਾਰੀਆਂ ਅੱਠੇ ਦਸੇ ਟੰਕੀਆਂ ਸ਼ਹਿਰ ਦੇ ਵਿੱਚ ਠੰਡੇ ਪਾਣੀ ਦੀ ਜੋ ਸੇਵਾ ਹੈ ਉਹ ਕਰਨਗੀਆਂ ਮੈਂ ਇਸ ਕੰਮ ਲਈ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜੋ ਰੇੜੀ ਤੇ ਨੰਬਰ ਲਿਖੇ ਗਏ ਨੇ ਉਹਨਾਂ ਦੇ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਇਸ ਪਾਣੀ ਦੀ ਸੇਵਾ ਨੂੰ ਸਫਲ ਬਣਾਉਣ ਦੇ ਲਈ ਸੰਸਥਾ ਦਾ ਬਤ ਤੋਂ ਬਤ ਜੋ ਹੈ ਉਹ ਕੀਤਾ ਜਾਵੇ ਜੇ ਕਿਸੇ ਦੇ ਘਰ ਕੋਈ ਦੁੱਖ ਸੁੱਖ ਹੈ ਇਕਦਮ ਆ ਜਾਂਦਾ ਹੈ ਉੱਥੇ ਠੰਡੇ ਪਾਣੀ ਦੀ ਜ਼ਰੂਰਤ ਹੈ ਤਾਂ ਦਿੱਖੇਗੇ ਨੰਬਰਾਂ ਤੇ ਸੰਪਰਕ ਕੀਤਾ ਜਾਵੇ ਤਾਂਕਿ ਭਾਰਤ ਵਿਕਾਸ ਪ੍ਰਸ਼ਾਸਨ ਉੱਥੇ ਜਲਦ ਤੋਂ ਜਲਦ ਜੋ ਆਪਣੇ ਠੰਡੇ ਪਾਣੀ ਦੇ ਡੇਂਡੀਆਂ ਨੇ ਉਹ ਪਹੁੰਚਾ ਸਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਇੱਕ ਵਾਰੀ ਫੇਰ ਬੇਨਤੀ ਕਰੂੰਗਾ ਕਿ ਰੈਲੀ ਦੇ ਵਿੱਚ ਜੋ ਹੈ ਵੱਡੇ ਗਿਣਤੀ ਦੇ ਵਿੱਚ ਪੁੱਜ ਕੇ ਆਪਾਂ ਆਪਣਾ ਰੋਸ ਦਰਜ ਕਰੀਏ ਜੈ ਭਾਰਤ ਹਾਂਜੀ ਸਰ ਜੀ ਕੀ ਪ੍ਰੋਗਰਾਮ ਆਇਆ ਤੇ ਕੈਂਡਲਮਨ ਚ ਮਾਰਚ ਕੱਢਿਆ ਯਾਰ ਦੇਖੋ 2 ਦਿਨ ਪਹਿਲਾਂ ਵਾਪਰੇ ਹੋਏ ਅਤਿ ਨਿੰਦ੍ਰਜੋਗ ਤੇ ਕਾਨੂੰਨੀ ਘਟਨਾ ਇੱਕ ਪਹਿਲਗਾਮ ਵਿਖੇ ਵਾਪਰੀ ਜੀਚ ਨਿਰਦੋਸ਼ ਵਿਅਕਤੀਆਂ ਨੂੰ ਬੱਚਿਆਂ ਨੂੰ ਚੁਣ-ਚੁਣ ਕੇ ਜਾਤੀ ਪੁੱਛ-ਪੁੱਛ ਕੇ ਮਾਰਿਆ ਗਿਆ ਜੋ ਕਿ ਇਸ ਦੁਬਦ ਕਾਨੂੰਨਾਤਿੰਦ੍ਰਜੋਗ ਕੰਮ ਨਹੀਂ ਹੋ ਸਕਦਾ ਸਾਰਾ ਦੇਸ਼ ਇਸ ਗੱਲ ਲਈ ਇਕਜੁੱਟ ਹੈ ਤੇ ਨਮੋਸ਼ੀ ਚ ਦੇਸ਼ ਦੇ ਹਾਕਮ ਨਰਿੰਦਰ ਮੋਦੀ ਜੀ ਅਮੇਸ਼ਾਹ ਜੀ ਸਾਰੇ ਇਹ ਸਖਤ ਰੋਚ ਨੇ ਵੀ ਇਸ ਗੱਲ ਦੀ ਪੱਧਰ ਤੋਂ ਵੱਧ ਅਸੀਂ ਨਿੰਦਾ ਕਰਦੇ ਦੇ ਨਾਲ ਅਸੀਂ ਬਦਲਾ ਲੈਣ ਦੀ ਹਰ ਹਾਲਤ ਉਦੋਂ ਵੱਧ ਕੋਸ਼ ਕਰਾਂਗੇ ਤੇ ਅਸੀਂ ਪਿੱਛੇ ਭੱਜ ਭੱਜ ਕੇ ਮਾਰਾਂਗੇ ਤੇ ਉਹਨਾਂ ਨੇ ਕਦੇ ਇਹ ਗੱਲ ਸੋਚੀ ਵੀ ਨਹੀਂ ਹੋਣੀ ਹੈ ਜਿਹੜਾ করোনা ਕਾਰਨਾਮਾ ਕਰਨ ਵਾਲਿਆਂ ਨੇ ਕਿੰਦੀ ਉਹ ਇਸ ਗੱਲ ਦਾ ਇਨਜਾਮ ਕੀ ਹੋ ਇਸ ਗੱਲ 'ਚ ਸਾਰਾ ਮੂਲਕ ਦਾ ਦੇਸ਼ ਇਕਮੁੱਟ ਹੈ ਅਸੀਂ ਉਹਨਾਂ ਨਾਲ ਜਿਨ੍ਹਾਂ ਦੇ ਐਡਾ ਭਾਰੀ ਨੁਕਸਾਨ ਹੋਇਆ ਪਰਿਵਾਰਾਂ ਨਾਲ ਖੜੇ ਆਂ ਅਸੀਂ ਉਹ ਸਾਰੀਆਂ ਸੰਸਥਾਵਾਂ ਨਾਲ ਜਿਹੜੀਆਂ ਮਦਦ ਕਰਦੀਆਂ ਖੜੇ ਆਂ ਅਸੀਂ ਉਹਨਾਂ ਦੇ ਕਬਰਾਂ ਨਾਲ ਖੜੇ ਆਂ ਅਸੀਂ ਕਹਿੰਦੇ ਆਂ ਪ੍ਰਮਾਤਮਾ ਅਗੇ ਮਾਲਕ ਉਹਨਾਂ ਨੂੰ ਪਾਣਾ ਬਲਣ ਦਾ ਬਲ ਬਖਸ਼ੇ ਸਮਤ ਬਖਸ਼ੇ ਐਨੇ ਕਹਿੰਦਾ ਖੇਮਾ ਦਾ ਜਾਚ ਹਾਂਜੀ ਮਾਛੀ ਜੀ ਦੱਸੋ ਸ਼ਿਕਰ ਸਾਥੀ ਜਾਲ ਜੇ ਪਿਛਲੇ ਦਿਨੀ ਜੋ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਘਨੌੜੀ ਹਰਕਤ ਹੋਈ ਹੈ ਮਾਤਾ ਗੁਰਦੇਵ ਜੀ ਭਾਈ ਕੇਂਦਰ ਸੁਵੇਤ ਮੂਹ ਦੇਸ਼ਵਾਸੀ ਉਹਦੀ ਬਹੁਤ ਨੁਜਿਆ ਕਰਦੇ ਨੇ ਬੁਰਜੋਰ ਕਿਉਂਕਿ ਉਹਨਾਂ ਨੇ ਜੋ ਧਰਮ ਦੇ ਆਧਾਰ ਤੇ ਉੱਤੇ ਚੁਣ ਕੇ ਬਿਹੱਦੇ ਲੋਕਾਂ ਨੂੰ ਵਾਰਿਆ ਇਹ ਬਹੁਤ ਹੀ ਘਨੌੜੀ ਹਰਕਤ ਹੈ ਭਾਰਤ ਸਰਕਾਰ ਨੂੰ ਇਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ ਉਹਨਾਂ ਦਾ ਕੋਈ دین ਧਰਮ ਨਹੀਂ ਹੈ ਕਿਉਂਕਿ ਕੋਈ ਧਰਮ ਨਹੀਂ ਕਹਦਾ ਕਿ ਇਹ હત્યા ਨੂੰ ਗੋਲੀਆ ਮਾਰ ਕੇ ਮਾਰਿਆ ਜਾਵੇ ਇਹ ਤੁਹਾਡੀ ਲੜਾਈ ਹੈ ਦੇਸ਼ ਨਾਲ ਦੇਸ਼ ਨਾਲ ਲੜਾਈ ਕਰੋ ਕਿਸੇ ਹੱਤਿਆ ਨੂੰ ਮਾਰ ਨਾਲ ਕੁਸ਼ਮਰਾਪੇ ਨਹੀਂ ਹੁੰਦਾ thro ਮਾਤਾ ਗੁਜਰੀ ਜੀ ਭੜਾਈ ਕੇ ਅੰਦਰ ਵੱਲੋਂ ਇਹਦੀ ਬਹੁਤ ਨਿੰਦਾ ਕੀਤੀ ਜਾਂਦੀ ਹੈ ਅੱਜ ਕੱਢਣਵਾਜ਼ ਕੱਢਿਆ ਜਾ ਰਿਹਾ ਹੈ ਸਾਡੇ ਸੰਸਥਾ ਦੇ ਬਹੁਤ ਮੈਂਬਰ ਦੇ ਵਿੱਚ ਸ਼ਾਮਲ ਹੋ ਰਹੇ ਨੇ ਉਸ ਤੋਂ ਦੁਆਰਾ ਫਿਰ ਇਹ ਹਮਲੇ ਦੇ ਉੱਪਰ ਜੋ ਨਿੰਦਾ ਕੀਤੀ ਜਾਂਦੀ ਹੈ साम तूं करोधर्म सतका करो अ